ਜਿਤਾ ਕੇ ਭੇਜਿਆ। ਔਰ ਮੈਂ ਇਹਦੇ ਵਾਸਤੇ ਅੱਜ ਹਲਕਾ ਪੂਰਬੀ ਦਾ ਜਿਹੜਾ ਸੀ ਸੰਗਤ ਨੇ ਧੰਨਵਾਦ ਦੌਰਾ ਰੱਖਿਆ ਸੀ, ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ। ਔਰ ਜਿਹੜੇ ਤਪਦੀ ਗਰਮੀ ਦੇ ਵਿੱਚ ਜਿਨ੍ਹਾਂ ਨੇ ਅੱਜ ਤੀਜੀ ਵਾਰ ਮੈਨੂੰ ਇੱਥੋਂ ਚੁਣ ਕੇ ਭੇਜਿਆ, ਔਰ ਲੋਕ ਸਭਾ ਦੀ ਸੀਟ ਦੇ ਵਿੱਚ ਪੂਰਬੀ ਹਲਕੇ ਦਾ ਬਹੁਤ ਵੱਡਾ ਯੋਗਦਾਨ ਸੀ। ਮੈਂ ਸਮੁੱਚੀ ਲੀਡਰਸ਼ਿਪ ਦਾ, ਸਾਡੀ ਸੀਨੀਅਰ ਲੀਡਰਸ਼ਿਪ ਦਾ, ਸਮੁੱਚੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਨ ਲਈ ਇੱਥੇ ਪਹੁੰਚਿਆ। ਸਾਡੇ ਨਾਲ ਜੁਗਲ ਕਿਸ਼ੋਰ ਸ਼ਰਮਾ, ਜਿਹੜੇ ਸਾਡੇ ਐਕਸ ਐਮਐਲਏ, ਐਕਸ ਪ੍ਰਧਾਨ ਵੀ ਨੇ, ਐਕਸ ਚੇਅਰਮੈਨ ਵੀ ਨੇ, ਦਿਨੇਸ਼ ਬੱਸੀ ਜੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਸੀ, ਰੰਧਾਵਾ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ ਪੰਚਾਂ ਸਰਪੰਚ ਸਾਹਿਬਾਨ ਦੇ। ਸੋ ਸਾਡੀ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਆ, ਅੱਜ ਉਹਨਾਂ ਨਾਲ ਬਹਿ ਕੇ ਅਸੀਂ ਵਿਚਾਰ ਵਟਾਂਦਰਾ ਸਾਂਝਾ ਕੀਤਾ।
ਔਜਲਾ ਸਾਹਿਬ, ਅੱਜ ਬਾਰਡਰ ਤੇ ਨਜ਼ਰ ਆਏ ਤੁਸੀਂ, ਕੀ ਕੀ ਉੱਥੇ ਇਸ਼ੂਜ਼ ਰਹੇ ਨੇ? ਕਿਉਂਕਿ ਲਗਾਤਾਰ ਹੀ ਕੰਡਿਆਲੀ ਤਾਰਾਂ ਨੂੰ ਲੈ ਕੇ ਬਹੁਤ ਸਾਰੇ ਵੱਡੇ ਇਸ਼ੂ ਸੀਗੇ ਉੱਥੇ।
ਬਾਰਡਰ ਦੇ ਵਿੱਚ ਸਭ ਤੋਂ ਵੱਡਾ ਇਸ਼ੂ ਪੰਜ ਗਰਾਈ ਦੇ ਲਾਗੇ ਜਿਹੜਾ ਦਰਿਆ ਹੈ ਉਹ ਢਾਹ ਲਾ ਰਿਹਾ, ਕਿਉਂਕਿ ਪਰਲੇ ਬੰਨੇ ਇਹਨਾਂ ਨੇ ਜਿਹੜਾ ਪੱਥਰ ਉਹ ਲਾ ਦਿੱਤਾ, ਉਹਦੇ ਨਾਲ ਰੋਕ ਲੱਗ ਗਈ ਹੈ। ਉਰਲੇ ਬੰਨੇ ਜਿਹੜਾ ਸਪਰ ਹੈ ਉਹ ਬੱਝਾ ਨਹੀਂਗਾ। ਸੋ ਉੱਥੇ ਬਹੁਤ ਵੱਡਾ ਡਰ ਹੈ ਕਿ ਜਿਹੜਾ ਹੁਣ ਬਰਸਾਤਾਂ ਆਉਣੀਆਂ ਨੇ, ਉਹਦੇ ਵਿੱਚ ਉੱਥੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਕੱਲ੍ਹ ਹੀ ਮੇਰੇ ਧਿਆਨ 'ਚ ਆਇਆ, ਅੱਜ ਹੀ ਮੈਂ ਸਵੇਰੇ ਟੀਮਾਂ ਲੈ ਕੇ ਸਾਰੀਆਂ ਪਹੁੰਚ ਗਿਆ ਔਰ ਮੈਂ ਐਸਡੀਐਮ ਸਾਹਿਬ ਨਾਲ ਸਵੇਰੇ 10 ਵਜੇ ਫੇਰ ਮੀਟਿੰਗ ਹੈ ਕਿ ਜਲਦੀ ਤੋਂ ਜਲਦੀ, ਭਾਵੇਂ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਜਲਦੀ ਟੈਂਡਰ ਤੋਂ ਬਗੈਰ ਵੀ ਕਿਸੇ ਤਰੀਕੇ ਦੇ ਨਾਲ 2, 4, 10, 5, 10 ਕਰੋੜ ਦਾ ਪੱਥਰ ਉੱਤੇ ਪੈਣਾ ਹੈ। ਜੇ ਉਹ ਅਸੀਂ ਨਾ ਪਾਇਆ, ਉਹਦਾ ਨੁਕਸਾਨ ਸਾਡੇ ਅਜਨਾਲੇ ਹਲਕੇ ਨੂੰ ਬਹੁਤ ਵੱਡਾ ਭੁਗਤਾਨ ਕਰਨਾ ਪੈ ਸਕਦਾ, ਕਿਉਂਕਿ ਉਹਦੇ ਦੀ ਟੱਕਰ ਜਿਹੜੀ ਉਹ ਸਾਰੀ ਸ਼ੋਰਾ ਲੱਗ ਜਾਣਾ ਸਾਨੂੰ।
ਔਜਲਾ ਸਾਹਿਬ, ਬੜੇ ਐਕਸ਼ਨ ਮੂਡ 'ਚ ਨਜ਼ਰ ਆ ਰਹੇ ਹੋ, ਲਗਾਤਾਰ ਹੀ ਹਲਕੇ ਦੇ ਵਿੱਚ ਵਿਚਰ ਰਹੇ ਹੋ। ਕੀ ਪਲਾਨ ਆਊਟ ਕੀ ਹੈ? ਕੀ ਲੱਗਦਾ ਹੈ ਕਿ ਸਹੁੰ ਚੁੱਕਣ ਤੋਂ ਪਹਿਲੇ ਸਾਰੇ ਕੰਮ ਕਰਨੇ ਨੇ?
ਦੇਖੋ, ਇਹ ਅੱਜ ਦਾ ਨਹੀਂ, ਅਸੀਂ ਜੋ 2017 ਦੀ ਇਲੈਕਸ਼ਨ ਲੜੀ, 19 ਦੀ ਲੜੀ, ਅਸੀਂ ਇਲੈਕਸ਼ਨ ਲੜਨ ਤੋਂ ਅਗਲੇ ਦਿਨ ਕਦੀ ਅਸੀਂ ਬਾਹਰ ਨਹੀਂ ਭੱਜ ਗਏ। ਅਸੀਂ ਲੋਕਾਂ 'ਚ ਰਹਿੰਦੇ। ਸਾਨੂੰ ਇਹ ਨਹੀਂ ਕਿ ਬਾਹਰ ਹੁਣ ਜਾ ਕੇ ਕੋਈ ਛੁੱਟੀਆਂ ਕੱਟਣੀਆਂ ਹੈ ਜਾਂ ਕੋਈ ਆਰਾਮ ਕਰਨਾ ਹੈ। ਅਸੀਂ ਡੇ 1 ਤੋਂ ਲੋਕਾਂ 'ਚ, ਔਰ ਇਹ ਸਾਡਾ ਕੰਮਕਾਰ ਕਰਨ ਦਾ ਤਰੀਕਾ ਹੈ ਲੋਕਾਂ ਦੇ। ਸੋ ਇਹੀ ਕਾਰਨ ਹੈ ਕਿ ਲੋਕਾਂ ਨੇ ਤੀਜੀ ਵਾਰ ਫਿਰ ਚੁਣਿਆ।
ਅੱਜ ਮੰਤਰੀ ਕੁਲਜੀਤ ਸਿੰਘ ਧਾਲੀਵਾਲ ਨੇ ਤੁੰਗ ਢਾਬ ਡਰੇਨ ਦੀ ਸਫਾਈ ਸ਼ੁਰੂ ਕਰਵਾ ਦਿੱਤੀ।
ਅੱਛੀ ਗੱਲ ਹੈ, ਮੈਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਦਾ ਸਬਜੈਕਟ ਸੀ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਸਟੇਟ ਗਵਰਨਮੈਂਟ ਦਾ ਸਬਜੈਕਟ ਹੈ, ਤੁਸੀਂ ਲੋਕਾਂ ਦੇ ਗਲ ਪਾਉਂਦੇ ਜੇ, ਇਹ ਗੱਲ ਠੀਕ ਨਹੀਂ ਗੀ। ਤੁਸੀਂ ਜਾਣ ਕੇ ਮਤਲਬ ਨੈਗੇਟਿਵ ਪੋਲਿਟਿਕਸ ਕੀਤੀ ਹੈ, ਕਿਉਂਕਿ ਜਿਹੜੀ ਜ਼ਿੰਮੇਵਾਰੀ ਤੁਹਾਡੀ ਹੈ, ਸਾਫ਼ ਤੁਸੀਂ ਕਰਾਉਣੀ ਹੈ, ਪੋਲੂਸ਼ਨ ਤੁਸੀਂ ਠੀਕ ਕਰਨੇ ਹੈ, ਕਾਰਪੋਰੇਸ਼ਨ ਦੀ ਇਲੈਕਸ਼ਨ ਤੁਸੀਂ ਕਰਾਉਣੀ ਹੈ, ਸਰਪੰਚਾਂ ਦੀਆਂ ਤੁਸੀਂ ਕਰਾਉਣੀ ਹੈ, ਤੁਸੀਂ ਕਿਸੇ ਬੰਦੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਸੋ ਮੈਂ ਉਹਦੇ ਤੇ ਧੰਨਵਾਦ ਵੀ ਕਰਦਾ ਔਰ ਮੈਂ ਉਹਨਾਂ ਨੂੰ ਕਹੂੰਗਾ ਕਿ ਇਹਦੇ 'ਚ ਜੇਠੂਵਾਲ ਲਾਗੇ ਨਹਿਰ ਨੂੰ ਪੈਂਚਰ ਕਰਕੇ 8 ਕਰੋੜ ਦਾ ਪ੍ਰੋਜੈਕਟ ਮੈਂ ਬਣਾ ਕੇ ਦਿੱਤਾ ਹੈ ਗਵਰਨਮੈਂਟ ਨੂੰ, ਉਹਨੂੰ ਕਰਵਾਉਣ, ਇਹਦੇ 'ਚ ਅਸੀਂ ਨਹਿਰ ਦਾ ਪਾਣੀ ਛੱਡ ਸਕੀਏ। ਉਹਦੀ ਮੈਂ 5 ਹਫ਼ਤਾ ਪਹਿਲਾਂ ਮੈਂ ਜਿਹੜੀ ਮੀਟਿੰਗ ਡੀਸੀ ਸਾਹਿਬ ਨਾਲ ਕੀਤੀ ਹੈ, ਐਸਡੀਐਮ ਨਾਲ ਕੀਤੀ ਹੈ, ਪੋਲੂਸ਼ਨ ਡਿਪਾਰਟਮੈਂਟ ਨਹਿਰੀ ਵਿਭਾਗ ਦੇ ਨਾਲ, ਉਹ ਮੀਟਿੰਗ 'ਚ ਹੀ ਮੈਂ ਇਹਨਾਂ ਨੂੰ ਕਿਹਾ ਸੀ ਕਿ ਇਹਦਾ ਜਲਦੀ ਤੋਂ ਜਲਦੀ ਇਹਨੂੰ ਲਾਓ, ਨਹੀਂ ਤਾਂ ਕੋਈ ਨਾ ਕੋਈ ਬਿਮਾਰੀ ਇੱਥੇ ਫੈਲ ਸਕਦੀ ਹੈ। ਚਲੋ, ਉਹ ਮੰਤਰੀ ਨੇ ਉਹਨਾਂ ਉਦਘਾਟਨ ਕੀਤਾ, ਧੰਨਵਾਦ ਹੈ। ਪਰ ਮੈਂ ਚਾਹੂੰਗਾ ਕਿ ਇਹਦਾ ਜਿਹੜਾ ਪੋਲੂਸ਼ਨ ਹੈ, ਇਹ ਹੈ ਡੰਪ ਹੈ, ਸਾਡੇ ਵਾਸਤੇ ਬੜੇ ਚੈਲੰਜ ਨੇ।
ਔਰ ਜਿਹੜੀ ਡਰੇਨ ਜਿਹੜੀ ਇੱਕ ਹੋਰ ਜਿਹੜਾ ਨਾਲਾ ਭਗਤਾਂ ਵਾਲੇ ਤੋਂ ਨਿਕਲਦਾ, ਉਹ ਵੀ ਬੜਾ ਵੱਡਾ ਚੈਲੰਜ ਹੈ ਔਰ ਇੱਕ ਜਿਹੜਾ ਡ੍ਰੀਮ ਸਿਟੀ ਦੇ ਲਾਗੇ ਨਵਾਂ ਨਾਲੇ ਦਾ ਰੂਪ ਧਾਰਨ ਕਰ ਰਿਹਾ। ਸੋ ਇਹਨਾਂ ਸਾਡੇ ਵਾਸਤੇ ਚੈਲੰਜ ਨੇ। ਮੈਂ ਧਾਰੀਵਾਲ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਪ੍ਰੋਜੈਕਟ ਬਣਾਓ। ਮੇਰਾ ਕੰਮ ਹੈ ਸੈਂਟਰ ਗਵਰਨਮੈਂਟ ਤੋਂ ਪੈਸੇ ਲਿਆ ਕੇ ਤੁਹਾਨੂੰ ਦੇਣੇ। ਤੁਸੀਂ ਕਿਸੇ ਨਾ ਕਿਸੇ ਸਕੀਮ ਦੇ ਤਹਿਤ ਪ੍ਰੋਜੈਕਟ ਬਣਾਓ, ਇਹ ਤੁਹਾਡੇ ਡਿਪਾਰਟਮੈਂਟਾਂ ਦੇ ਕੰਮ ਨੇ, ਉਹ ਤੁਸੀਂ ਕਰਵਾ ਕੇ ਦਿਓ। ਮੈਂ ਤੇ ਸਮੇਂ-ਸਮੇਂ ਤੇ ਮੀਟਿੰਗ ਲੈ ਕੇ ਤੁਹਾਨੂੰ ਪ੍ਰੇਰਦਾ ਰਹੂੰਗਾ, ਪਰ ਤੁਸੀਂ ਮੌਜੂਦਾ ਮੰਤਰੀ ਜੇ, ਕਰੋ ਕੰਮ ਇਹਦੇ ਤੇ।
ਨਹਿਰਾਂ ਦਾ ਪਾਣੀ ਕਦੋਂ ਤੱਕ ਲੋਕਾਂ ਨੂੰ ਸਪਲਾਈ ਹੋਣੀ ਚਾਲੂ ਹੋ ਜਾਏਗੀ ਜੀ? ਕਾਫੀ
ਉਹ ਮੇਰਾ ਖਿਆਲ ਹੈ ਜੀ ਇਸ ਸਾਲ ਦੇ ਐਂਡ ਤੱਕ ਹੋ ਜਾਏਗੀ। ਜਿਹੜੀਆਂ ਟੈਂਕੀਆਂ ਬਣ ਚੱਲੀਆਂ ਨੇ, ਕਾਫੀ ਹੱਦ ਤੱਕ ਤਿਆਰ ਹੋ ਗਈਆਂ ਨੇ। ਕਰੀਬ 60% ਕੰਮ ਹੋ ਗਿਆ, 40% ਰਹਿ ਗਿਆ ਔਰ ਜਲਦੀ ਨਹਿਰਾਂ ਦਾ ਪਾਣੀ, ਕਿਉਂਕਿ ਅੱਜ ਜਿਹੜੀ ਰਿਪੋਰਟ ਸਾਰੇ ਮੀਡੀਆ 'ਚ ਘੁੰਮ ਰਹੀ ਹੈ WHO ਦੀ, ਤੇ ਉਹ ਸਾਨੂੰ ਤਾਂ ਪਹਿਲਾਂ ਪਤਾ ਸੀ, ਤਾਂ ਹੀ ਇਸ ਦੇ ਤੇ ਪਹਿਲਾਂ ਹੀ ਪ੍ਰਬੰਧ ਕੀਤਾ ਕਿ ਨਹਿਰਾਂ ਦਾ ਸਾਫ਼ ਕਰਕੇ ਪਾਣੀ ਦਿਓ, ਧਰਤੀ ਹੇਠਲਾ 'ਚ ਗੰਧਲਾ ਹੋ ਗਿਆ, ਕਿਉਂਕਿ ਅਸੀਂ ਤੇ ਜਦੋਂ ਇੱਥੇ ਜੰਮਪਲ ਹੈ, ਸਾਨੂੰ ਇਹਨਾਂ ਦੀਆਂ ਮੁਸ਼ਕਲਾਂ ਦਾ ਪਹਿਲਾਂ ਹੀ ਪਤਾ ਹੈ ਇਹਨਾਂ ਚੀਜ਼ਾਂ ਦਾ। ਅਸੀਂ ਇਹ ਕੰਮ ਅੱਜ ਤੋਂ 7 ਸਾਲ ਪਹਿਲਾਂ ਸ਼ੁਰੂ ਕਰਤਾ ਸੀ ਕਿ ਮੁਸ਼ਕਲਾਂ ਆਉਣੀ ਹੈ। ਸੋ ਹੁਣ ਰੁੱਖ ਲਾਉਣੇ ਨੇ, ਰੁੱਖਾਂ ਦਾ ਵੀ ਮੈਂ ਅੱਜ ਹਰ ਜਗ੍ਹਾ ਤੇ ਰੁੱਖ ਵੰਡ ਰਿਹਾ, ਅੱਜ ਇੱਥੇ ਵੀ ਵੰਡਣੇ, ਤੇ ਤਾਂ ਕਿ ਅੱਜ ਰੁੱਖ ਲਾਉਣੇ ਬਹੁਤ ਜ਼ਰੂਰੀ ਹੈ ਕਿ ਜਿੰਨੀ ਗਰਮੀ ਹੋਈ ਹੈ, ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਬਾਕੀ ਸਾਰੇ ਕੰਮ ਹੋ ਸਕਦੇ ਆ, ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਤੁਹਾਡੀ ਆਪਣੀ ਜ਼ਿੰਮੇਵਾਰੀ ਤੁਸੀਂ ਨਿਭਾਉਣੀ ਹੈ, ਗਵਰਨਮੈਂਟ ਤੇ ਨਾ ਸੁੱਟਿਓ ਕਿ ਗਵਰਨਮੈਂਟ ਹੀ ਕਰੇ। ਰੁੱਖ ਲਾਉਣਾ ਤੇ ਬਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅੱਜ ਸਾਰੇ ਅਸੀਂ ਰੁੱਖ ਵੀ ਵੰਡੇ ਆ, ਵਾਤਾਵਰਨ ਬਚਾਉਣਾ ਹੈ, ਰੁੱਖ ਵੀ ਲਾਉਣੇ ਤੇ ਵਾਤਾਵਰਨ ਵੀ ਬਚਾਉਣਾ।
ਬੱਸੀ ਹੋਣਾਂ ਨੇ ਬਹੁਤ ਮਿਹਨਤ ਕੀਤੀ ਜੀ, ਪਰ ਉਹਨਾਂ ਨੇ ਦਿਲ ਦੀਆਂ ਗੱਲਾਂ ਵੀ ਕੀਤੀਆਂ ਤੁਹਾਡੇ ਨਾਲ, ਉਹਦੇ ਬਾਰੇ ਕੀ ਕਹਿਣਾ ਜੀ?
ਬਿਲਕੁਲ, ਬੱਸੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਉਹਦੀ ਮਿਹਨਤ ਨੂੰ ਸਲੂਟ ਕਰਦਾ। ਉਹਨੇ ਬਹੁਤ ਦਿਨ ਰਾਤ ਕਰਕੇ ਇੱਥੋਂ ਤੱਕ ਹਲਕੇ ਦੀ ਜਿਹੜੀ ਵੋਟ ਹੈ ਉਹਨੂੰ ਲੈ ਕੇ ਗਏ ਨੇ ਔਰ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਜਿਹੜੀਆਂ ਉਹਨਾਂ ਨੇ ਮੰਗਾਂ ਰੱਖੀਆਂ ਬਿਲਕੁਲ ਜਾਇਜ਼ ਨੇ। ਕਿਹੜੇ ਲੋਕ ਸਾਡੇ ਤੱਕ ਇਲੈਕਸ਼ਨਾਂ ਤੱਕ ਪਹਿਲੋਂ ਭੱਜ ਗਏ, ਬਾਅਦ ਚ ਤੁਰੇ ਹੀ ਨਹੀਂ ਅੱਜ ਤੱਕ ਵੀ। ਜਿਹੜੀ ਵੱਡੀ ਹੈ ਇਸ ਵੇਲੇ ਸਾਨੂੰ ਵੱਡੀ ਤਾਕਤ ਨਾਲ ਲੜਾਈ ਸੀ ਦੇਸ਼ ਦੇ ਵਿੱਚ, ਉਹਨੂੰ ਅਸੀਂ ਲਾਹੁਣਾ ਸੀ। ਉਹ ਵੱਖਰੀ ਗੱਲ ਹੈ ਕਿ ਅਸੀਂ ਜਿੱਤ ਗਏ ਹਾਂ, ਪਰ ਉਹਨਾਂ ਲੋਕਾਂ ਨੇ ਸਾਡਾ ਸਾਥ ਬਾਰ-ਬਾਰ ਮਿੰਨਤਾਂ, ਉਹਨਾਂ ਨਾਲ ਗੱਲਬਾਤ ਕੀਤੀ ਕਿ ਵਾਪਸ ਆਓ, ਨਹੀਂ ਦਿੱਤਾ। ਔਰ ਕੁਛ ਜਿਹੜੇ ਕੋਈ ਲੋਕ ਸੀ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਵੀ ਕਈ ਕੰਮ ਇਹੋ ਜਿਹੇ ਕੀਤੇ ਆ। ਸੋ ਮੈਂ ਇਹਨਾਂ ਨੂੰ ਇਹੀ ਗੱਲ ਦਾ ਯਕੀਨ ਦਵਾਇਆ ਵੀ ਕੋਈ ਦਲ ਬਦਲੂ, ਕੋਈ ਬੰਦਾ ਜਿਹੜਾ ਕਿਸੇ ਧੰਦਿਆਂ ਨਾਲ ਜੁੜਿਆ, ਜਿਨ੍ਹਾਂ ਦੇ ਉੱਤੇ ਐਕਸ਼ਨ ਨੇ, ਉਹਨਾਂ ਬੰਦਿਆਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਇਹਨਾਂ ਦੀ ਇਹੀ ਮੰਗ ਸੀ ਕਿ ਦਲ ਬਦਲੂ ਨਾ ਆਉਣ ਔਰ ਮੇਰੀ ਵੀ ਇਹੀ ਮੰਗ ਹੈ ਕਿ ਜਿਹੜੇ ਲੋਕ ਪਾਰਟੀ ਦੇ ਪਿੱਠ 'ਚ ਛੁਰਾ ਮਾਰ ਕੇ ਭੱਜ ਗਏ, ਸਾਡੇ ਕੋਲ ਬਹੁਤ ਵੱਡਾ ਸੰਗਠਨ ਹੈ ਪਾਰਟੀ ਦਾ, ਅਸੀਂ ਬਾਰ-ਬਾਰ ਉਹਨਾਂ ਤੇ ਕਿਉਂ ਯਕੀਨ ਕਰਦੇ ਹਾਂ? ਹਰ ਚੀਜ਼ ਜਿੱਤਣ ਲਈ ਨਹੀਂ ਹੁੰਦੀ, ਇੱਕ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਵੀ ਹੁੰਦੀ। ਸੰਗਠਨ ਮਜ਼ਬੂਤ ਹੋਊਗਾ, ਹਰ ਲੜਾਈ ਜਿੱਤ ਲਾਂਗੇ। ਆ ਸੰਗਠਨ ਵੀਕ ਕਰ ਲਿਆ, ਹੋ ਸਕਦਾ ਇੱਕ ਅੱਧੀ ਸੀਟ ਜਿੱਤੀ ਹੈ ਕਿਸੇ ਦਾ, ਪਰ ਮੁੜ ਕੇ ਅਗਲੀਆਂ ਲੜਾਈਆਂ ਨਹੀਂ ਲੜੀਆਂ ਜਾਣੀਆਂ।
ਐਮਸੀ ਇਲੈਕਸ਼ਨ ਦੀ ਕੀ ਤਿਆਰੀ ਰਹਿਣ ਵਾਲੀ ਹੈ ਔਰ ਐਮਸੀ ਇਲੈਕਸ਼ਨ ਲਗਾਤਾਰ ਡਿਲੇ ਹੋ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਤੁਸੀਂ 4 ਤਰੀਕ ਤੋਂ ਬਾਅਦ ਕਿਹਾ ਵੀ ਸੀ ਕਿ ਪ੍ਰੋਟੈਸਟ ਲਗਾਤਾਰ ਅੰਮ੍ਰਿਤਸਰ 'ਚ ਜਾਰੀ ਰਹਿਣਗੇ ਨਗਰ ਨਿਗਮ।
ਬਿਲਕੁਲ, ਬਿਲਕੁਲ ਰਹਿਣੇ ਸੀ, ਕਿਉਂਕਿ 18 ਤਰੀਕ ਦਾ ਇਹਨਾਂ ਨੇ ਟਾਈਮ ਦਿੱਤਾ ਸੀ ਸਾਨੂੰ, ਸਹੁੰ ਚੁੱਕਦਾ ਸੀ, ਪਰ ਉਲੀਕ ਨਹੀਂ ਸਕੇ ਕਿਉਂਕਿ ਵਧਾਈਆਂ ਦਾ ਦੌਰ ਸੀ, ਸਾਰੇ ਲੋਕ ਆ ਰਹੇ ਸੀ, ਕਿਉਂਕਿ ਨੌ ਹਲਕੇ ਚੋਂ ਆਉਣਾ ਹੈ ਤੇ ਬੜਾ ਵੱਡਾ ਰਸ਼ ਰੋਜ਼ ਹੀ ਰਹਿੰਦਾ ਹੈ। ਸੋ ਇਸ ਕਰਕੇ ਉਹ ਨਹੀਂ ਹੋ ਸਕਿਆ। ਮੈਂ ਤੇ ਡਰੱਗਸ ਦੇ ਉੱਤੇ ਵੀ 4 ਦਿਨ ਪਹਿਲਾਂ ਇੰਟਰਵਿਊ ਦਿੱਤੀ ਹੈ ਵੀ ਡਰੱਗਸ ਤੇ ਪੱਕਾ ਧਰਨਾ ਲਾਵਾਂਗੇ ਔਰ ਸਾਰੇ ਇਸ਼ੂਆਂ ਦੇ ਉੱਤੇ ਧਰਨੇ ਲਾਵਾਂਗੇ ਅਸੀਂ, ਜੇ ਸਰਕਾਰ ਨਹੀਂ ਕਰੂਗੀ। ਉਹ ਅਜੇ ਵੀ ਸਾਡਾ ਓਪਨ ਹੈ, ਜੇ ਸਰਕਾਰ ਨਹੀਂ ਸਮੇਂ ਸਿਰ ਇਲੈਕਸ਼ਨਾਂ ਕਰਾਊਗੀ, ਸਫਾਈ ਦਾ ਪ੍ਰਬੰਧ ਕਰੂਗੀ, ਉਹਦੇ ਧਰਨੇ ਸਾਡੇ ਲੱਗਣਗੇ।
ਔਜਲਾ ਸਾਹਿਬ, ਜਿਸ ਹਲਕੇ 'ਚ ਤੁਸੀਂ ਹੋ, ਉਸ ਜਗ੍ਹਾ ਤੇ ਜਿਹੜੇ ਐਮਐਲਏ ਆ ਉਹ ਨਜ਼ਰ ਹੀ ਨਹੀਂ ਆ ਰਹੇ, ਕੀ ਕਾਰਨ ਸਮਝਦੇ ਹੋ?
ਦੇਖੋ, ਮੈਂ ਸਿੱਧੂ ਸਾਹਿਬ ਨਾਲ ਬੜੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਦੋ ਵਾਰ ਹੋਇਆ ਵੀ ਹੈ, ਉਹ ਨਹੀਂ ਆਏ।
ਸੋ ਇਹ ਤਾਂ ਹੁਣ ਉਹੀ ਦੱਸ ਸਕਦੇ ਵੀ
ਤੁਸੀਂ ਲਗਾਤਾਰ ਦਾਅਵਾ ਕਰਦੇ ਰਹੇ ਸੀ ਵੀ ਜ਼ਰੂਰ ਆਉਣਗੇ, ਪ੍ਰਚਾਰ ਕਰਨ ਵਾਸਤੇ ਜ਼ਰੂਰ ਆਉਣਗੇ।
ਜੋ ਮੈਨੂੰ ਉਹਨਾਂ ਨੇ ਕਿਹਾ, ਮੈਂ ਉਹ ਤੁਹਾਨੂੰ ਕਹਿ ਦਿੱਤਾ।
ਉਹਨਾਂ ਨੇ ਆਪਣੀ ਵੋਟ ਵੀ ਨਹੀਂ ਪਾਈ ਇੱਥੇ।
ਸਭ ਸੂਬੇ ਦੀ
ਮੈਂ ਗੱਲ ਕੀ।
ਲੇਕਿਨ ਤੁਹਾਨੂੰ ਲੱਗਦਾ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਇੱਕ ਲੜਕੀ ਆ, 14 ਸਾਲਾਂ ਦੀ ਬੱਚੀ ਆ, ਇਹਨਾਂ ਰੇਪ ਹੋਇਆ, 9 ਮਹੀਨੇ ਤੋਂ ਤੜਫਦੀ ਪਈ ਹੈ, ਕੋਈ ਇਨਸਾਫ ਨਹੀਂ ਮਿਲ ਰਿਹਾ, ਉਹ ਹਾਰ ਕੇ ਤੁਹਾਡੇ ਕੋਲ ਮਿਲਣ ਵਾਸਤੇ ਪਹੁੰਚੇ ਨੇ। ਕੀ ਲੱਗਦਾ ਕਿ ਉਹਨਾਂ ਨੂੰ ਇਹਦੀ ਆਵਾਜ਼ ਚੁੱਕਣੀ ਚਾਹੀਦੀ ਸੀ?
ਬਿਲਕੁਲ, ਇਹ ਉਹਨਾਂ ਦਾ ਫਰਜ਼ ਬਣਦਾ ਜੀ, ਜਿਹੜੇ ਮੌਜੂਦਾ ਚੁਣੇ ਜਾਂਦੇ ਉਹਨਾਂ ਦਾ ਫਰਜ਼ ਹੈ ਤੇ ਜਿਹੜੇ ਹਾਰ ਜਾਂਦੇ ਉਹਨਾਂ ਦਾ ਵੀ ਫਰਜ਼, ਕਿਉਂਕਿ ਵੋਟਾਂ ਉਹਨਾਂ ਨੂੰ ਵੀ ਪਈਆਂ ਹੁੰਦੀਆਂ। ਇਹ ਗੱਲ ਜ਼ਰੂਰੀ ਨਹੀਂ ਕਿ ਮੈਂ ਹਾਰ ਗਿਆ ਤੇ ਮੈਂ ਪਿਛਾਂਹ ਹਟ ਜਾ, ਉਹ ਵੀ ਰੱਖੋ ਫਰਜ਼, ਕਿਉਂਕਿ ਜਦੋਂ ਜਿਹੜਾ ਬੰਦਾ ਜਿੱਤਿਆ ਹੈ, ਪਹਿਲੀ ਗੱਲ ਤਾਂ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਅੱਗੇ ਆਵੇ। ਇੱਕ ਦਿਨ, 2 ਦਿਨ, 4 ਦਿਨ ਕਿਤੇ ਬਾਹਰ ਅੰਦਰ ਹੈ, ਬਾਅਦ ਚ ਟਵੀਟ ਹੀ ਕਰ ਦਿਓ, ਘੱਟੋ ਘੱਟ ਪਤਾ ਤਾਂ ਲੱਗੇ ਕਿ ਤੁਹਾਡੇ ਮਨ 'ਚ, ਧਿਆਨ 'ਚ ਇਹ ਚੀਜ਼ਾਂ। ਸੋ ਇਹ ਗਲਤੀਆਂ ਨੇ, ਇਸੇ ਗਲਤੀਆਂ ਦਾ ਨਤੀਜਾ ਇਹਨਾਂ ਨੂੰ ਭੁਗਤਣਾ ਪੈ ਰਿਹਾ।
ਲੱਗਦਾ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਰਾ ਦਿੱਤਾ ਜਾ ਰਿਹਾ ਸੀਗਾ ਉੱਪਰ ਸਰਕਾਰ ਵੱਲੋਂ, ਲੇਕਿਨ ਬੱਚੀਆਂ ਸੁਰੱਖਿਅਤ ਨਹੀਂ, ਇਹ ਲਾਗੇ ਖੜੀ ਬੱਚੀ 14 ਸਾਲਾਂ ਦੀ।
ਬਿਲਕੁਲ ਬਿਲਕੁਲ, ਮੈਨੂੰ ਬਹੁਤ ਦੁੱਖ ਹੈ, ਮੈਨੂੰ ਦੱਸਿਆ ਇਹਨਾਂ ਨੇ ਔਰ ਮੈਂ ਇਹਦਾ ਕੇਸ ਜਿਹੜਾ ਹੈ ਇੱਕ ਸਵੇਰੇ ਨਾਲ ਗੱਲਬਾਤ ਕਰਕੇ ਕਮਿਸ਼ਨਰ ਦੇ ਨਾਲ 10-11 ਵਜੇ ਕੁਛ ਨਾ ਕਿਸੇ ਤਰੀਕੇ ਦੇ ਨਾਲ ਮੀਟਿੰਗ ਕਰਕੇ ਹਰ ਹਾਲਤ ਦੇ ਵਿੱਚ ਇਹਨੂੰ ਨਿਆਂ ਮਿਲੇਗਾ।
ਔਜਲਾ ਸਾਹਿਬ, ਸੂਬੇ ਦੀ ਸਰਕਾਰ ਜਿਹੜੀ ਹੈ ਉਹ 300 ਯੂਨਿਟ ਮਹੀਨੇ ਦਾ ਫ੍ਰੀ ਦੇ ਕੇ ਤੇ ਇਹ ਸਮਝ ਰਹੀ ਹੈ ਕਿ ਉਸਨੇ ਪਬਲਿਕ ਨੂੰ ਬਹੁਤ ਵੱਡੀ ਸਹੂਲਤ ਦੇ ਦਿੱਤੀ ਹੈ। ਔਰ ਇੱਥੇ ਅੱਧੀ ਰਾਤ ਨੂੰ ਵੇਰਕਾ ਹਲਕਾ ਪੂਰਬੀ ਵੱਲੋਂ ਮੈਂ ਤਾਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਸਾਰੀ ਰਾਤ 'ਚ ਤਿੰਨ ਵਾਰੀ ਬੱਤੀ ਜਾਂਦੀ ਹੈ ਤੇ ਕਿਸੇ ਕੋਲੋਂ ਸੁੱਤਾ ਨਹੀਂ ਜਾਂਦਾ। ਇਹੋ ਜਿਹੀ ਸਪਲਾਈ ਦੇਣ ਨਾਲੋਂ ਕੀ ਥੁੜਿਆ ਤੇ ਸੂਬੇ ਦੀ ਸਰਕਾਰ ਕੀ ਕਰਦੀ ਪਈ ਹੈ?
ਦੇਖੋ ਸੂਬੇ ਦੀ ਸਰਕਾਰ ਬਿਲਕੁਲ ਡਿਫੰਕਟ ਹੋ ਗਈ ਹੈ, ਪੈਸੇ ਉਹਨਾਂ ਕੋਲ ਹੈ ਨਹੀਂ, ਬਿੱਲ ਵਧਾ ਦਿੱਤੇ ਗਏ ਆ, ਬੱਤੀ ਜਿਹੜੀ 2-2 ਘੰਟੇ ਕਰਕੇ ਦਿੱਤੀ ਜਾ ਰਹੀ ਹੈ।
ਵਾਟਰ ਸਪਲਾਈ ਬੰਦ ਹੈ, ਕੂੜਾ ਨਹੀਂ ਚੁੱਕਿਆ ਜਾ ਰਿਹਾ ਜਿਹੜਾ ਮੁਹੱਲਿਆਂ ਦੇ ਅੱਗੇ ਪਿਆ ਹੈ।
ਲੋਕ ਬਹੁਤ ਪਰੇਸ਼ਾਨ ਨੇ, ਵਾਟਰ ਸਪਲਾਈ ਹੈ ਨਹੀਂ ਗੀ, ਸੀਵਰੇਜ ਹੈ ਨਹੀਂ ਗੇ, ਪਿੰਡਾਂ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ, ਪਿੰਡਾਂ ਵਿੱਚ ਵੀ ਨਹੀਂ ਪਹੁੰਚ ਰਿਹਾ, ਪਿੰਡਾਂ 'ਚ ਪਾਣੀ ਮੁੱਕ ਚੁੱਕਾ ਆ। ਮਹੱਲੇ ਜਿਹੜੇ ਸ਼ਹਿਰੀ, ਉੱਥੇ ਕੋਈ ਸੀਵਰੇਜ ਦਾ, ਵਾਟਰ ਸਪਲਾਈ ਦਾ, ਬੱਤੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਸੋ ਇਹ ਸਾਰੇ ਤੇ ਸਰਕਾਰ ਫੇਲ ਹੋਈ ਹੈ। ਉਹੀ ਕਾਰਨ ਹੈ ਕਿ ਇਲੈਕਸ਼ਨਾਂ 10 ਚੋਂ 13 ਚੋਂ ਤਿੰਨਾਂ ਦੇ ਰਹਿ ਗਏ ਨੇ ਔਰ ਇਹੀ ਕਾਰਨ ਹੈ ਕਿ ਅੱਜ ਉਹਨਾਂ ਨੂੰ ਸਾਰਿਆਂ ਕੋਲ ਮੀਟਿੰਗਾਂ ਲੈ ਕੇ ਅੱਜ ਕਹਿ ਰਹੇ ਕਿ ਤੰਤਰ ਜਲਦੀ ਕੰਮ ਕਰੇ, ਆਹ ਕੰਮ ਕਰੇ। ਪਹਿਲਾਂ ਜ਼ਮੀਨ ਤੇ ਉਤਰ ਜਾਣਾ ਚਾਹੀਦਾ। ਹੁਣ ਲੋਕਾਂ ਨੇ ਪੈਰ ਜ਼ਮੀਨ ਤੇ ਲਵਾਏ ਨੇ, ਪੈਰ ਜ਼ਮੀਨ ਤੋਂ ਬਹੁਤ ਉੱਚੇ ਹੋ ਗਏ ਸੀ। ਸੋ ਲੋਕਤੰਤਰ ਵੱਡਾ ਹੁੰਦਾ ਹੈ, ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ, ਲੀਡਰਾਂ ਦੀਆਂ ਗੱਲਾਂ ਵੱਡੀਆਂ ਨਹੀਂ ਹੁੰਦੀਆਂ। ਲੋਕ ਸਮਾਂ ਆਉਣ ਤੇ ਸਾਰੀ ਚੀਜ਼ ਤੈਅ ਕਰ ਦਿੰਦੇ ਨੇ ਵੀ ਤੁਸੀਂ ਕਿਸ ਕਦਰ ਝੂਠ ਮਾਰੇ ਆ, ਕਿਸ ਕਦਰ ਅਸੀਂ ਲੋਕ ਚਾਹੁੰਦੇ ਹਾਂ ਤੁਹਾਨੂੰ ਵੇਖਣਾ, ਤੁਸੀਂ ਉਸ ਤਰੀਕੇ ਨਾਲ ਨਹੀਂ ਕੰਮ ਕੀਤਾ ਤੇ ਲੋਕ ਉਹਦਾ ਜਵਾਬ ਲੋਕਤੰਤਰ ਤਰੀਕੇ ਨਾਲ ਦਿੰਦੇ ਨੇ।
ਤੁਹਾਡਾ ਸਾਥੀ ਇੱਕ ਪਹੁੰਚ ਗਿਆ ਜੀ ਇੱਥੇ ਹੁਣ, ਜਿਹੜਾ ਲਗਾਤਾਰ ਹੀ ਧਰਨੇ ਤੇ ਬੈਠ ਰਹੇ ਡਿੰਪਾ ਹੋਣੇ, ਕਿੰਨਾ ਕੁ ਬਲ ਮਿਲੂਗਾ ਇਸ ਹਲਕੇ ਨੂੰ ਲੈ ਕੇ, ਕਿਉਂਕਿ ਬੱਸੀ ਹੋਣੇ ਤੇ ਲਗਾਤਾਰ ਹੀ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਵੀ ਇੰਚਾਰਜ ਬਣਾਇਆ ਗਿਆ, ਕਿਸ ਤਰ੍ਹਾਂ ਦੇ?
ਦੇਖੋ, ਮੇਰੇ ਧਿਆਨ ਚੋਂ ਗੱਲ ਆਈ ਆ, ਮੈਂ ਕਿਉਂਕਿ ਸਿੱਧੂ ਸਾਹਿਬ ਇੱਥੋਂ ਇਲੈਕਸ਼ਨ ਲੜੇ ਨੇ, ਅਜੇ ਮੈਂ ਜਾ ਕੇ ਹਾਈ ਕਮਾਂਡ ਨਾਲ ਇਹਦੇ ਬਾਰੇ ਗੱਲ ਕਰੂੰਗਾ। ਮੈਨੂੰ ਪਤਾ ਨਹੀਂ, ਚਲੋ ਜੇ ਕੋਈ ਹੋਈ ਆ ਉਹ ਹਾਈ ਕਮਾਂਡ ਦਾ ਹੱਕ ਹੁੰਦਾ ਹੈ, ਮੈਨੂੰ ਇਸ ਗੱਲ ਦਾ ਪੂਰਾ ਇਲਮ ਨਹੀਂ ਹੈਗਾ, ਬਟ ਫਿਰ ਵੀ ਅਸੀਂ ਇਹ ਗੱਲ ਕਰਾਂਗੇ ਕਿ ਜਿਹੜਾ ਵੀ ਫੈਸਲਾ ਹੋਣਾ ਹੈ ਇਹ ਹਲਕੇ ਦੇ ਸਮੂਹ ਲੋਕਾਂ ਨੂੰ ਧਿਆਨ 'ਚ ਲੈ ਕੇ ਕੀਤਾ ਜਾਵੇ, ਕਿਉਂਕਿ ਟਿਕਟ ਮੰਗਣਾ, ਟਿਕਟ ਦੇ ਬਾਰੇ ਹੱਕ ਰੱਖਣਾ ਹਰ ਇੱਕ ਦਾ ਅਧਿਕਾਰ ਹੈ। ਅਸੀਂ ਸਿਟਿੰਗ ਮੈਂਬਰ ਪਾਰਲੀਮੈਂਟ ਆ, ਸਾਡੇ ਵਾਸਤੇ ਵੀ ਵੇਖੋ, ਸਾਡੇ ਤੇ ਵੀ ਮਤਲਬ ਟਿਕਟਾਂ ਜਿੰਨਾ ਚਿਰ ਮਿਲ ਨਹੀਂ ਗਈ ਓਨਾ ਚਿਰ ਹਰ ਤਰ੍ਹਾਂ ਦੀ ਕੋਈ ਅਪਲਾਈ ਕਰ ਸਕਦਾ ਸੀ, ਮੰਗੀਆਂ ਵੀ ਲੋਕਾਂ ਨੇ। ਸੋ ਸਾਨੂੰ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਪਰ ਮੈਂ ਚਾਹੂੰਗਾ ਕਿ ਜਿੱਥੇ, ਕਿਉਂਕਿ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਬਣਦੀ ਹੈ, ਨੌ ਹਲਕਿਆਂ ਦੇ ਵਿੱਚ ਜੇ ਕੋਈ ਗੱਲਬਾਤ ਹੁੰਦੀ ਹੈ ਹਾਈ ਕਮਾਂਡ ਦੇ ਧਿਆਨ 'ਚ ਲਿਆਵਾਂ। ਸੋ ਮੈਂ ਸਿੱਧੂ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਜੇ ਉਹਨਾਂ ਵਾਕਿਆ ਨਹੀਂ ਕੋਈ ਲੜਦਾ।
ਔਜਲਾ ਸਾਹਿਬ, ਅੰਮ੍ਰਿਤਸਰ ਦੇ ਲੋਕਾਂ ਲਈ ਕਦੋਂ ਤੱਕ ਹੁਣ
Subscribe to One India channel and never miss an update.